ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਅੱਜ ਸਾਡੀ ਛੁੱਟੀ ਸੀ। ਅੱਜ ਸੀ ਗਾਂਧੀ ਜਯੰਤੀ ਦੇ, ਤੁਹਾਨੂੰ ਲੱਖ ਲੱਖ ਵਧਾਈਆਂ ਹੋਣ ਗਾਂਧੀ ਜੀ ਦੇ ਜਨਮ ਦਿਨ ਦੀਆਂ। ਤੇ ਅੱਜ ਮੱਸਿਆ ਵੀ ਹੈਗੀ ਹੈ। ਮੰਮੀ ਹੋਰੀ ਜਾਣਗੇ ਮੱਥਾ ਟੇਕਣ, ਸ਼ਾਇਦ ਤੱਕ ਮੈਂ ਵੀ ਜਾਵਾਂ, ਕੋਈ ਘਰ ਦਾ ਕੰਮ ਪਿਆ ਹੈ। ਆ ਦੇਖੋ, ਸਾਰਾ ਕਮਰਾ ਖਿਲਰਿਆ ਪਿਆ ਹੈ ਤੱਕ। ਬਸ ਕਰ ਲੈ, ਕਰ ਲੈ ਕੁਛ। ਬੈਠੇ ਹੋਏ ਸਵੇਰ ਨਾਲ ਭੱਜ ਜਾਂਦਾ ਹੈ। ਤੇ ਹੁਣ ਮੈਂ ਲਾਉਂਗਾ ਝਾੜੂ। ਮੰਮੀ ਨੇ ਉਧਰੋਂ ਦੋਵਾਂ ਪਾਸੋਂ ਲਾਤੀ ਸੀਗੀ ਉਧਰ ਨੂੰ, ਫਿਰ ਹੁਣ ਉਧਰ ਨੂੰ। ਹਾਂਜੀ, ਹੁਣ ਮੈਂ ਕੀ ਹੈ, ਹੁਣ ਮੈਂ ਲਾਉਂਗਾ ਝਾੜੂ। ਤੇ ਮੰਮੀ ਨੇ ਉਧਰੋਂ ਸਾਰੇ ਲਾਤੀ ਸੀਗੀ ਦੋਵਾਂ ਪਾਸੋਂ, ਤੇ ਹੁਣ ਡੈਡੀ ਜੀ ਲਾਉਂਦੇ ਪਏ ਨੇ ਉੱਥੇ, ਤੇ ਮੰਮੀ ਲੈਣ ਗਏ ਨੇ ਸੂਟ, ਇੱਧਰ ਹੀ ਸਵਾਣੇ ਦੇ ਰੱਖਿਆ ਸੀਗਾ। ਚਲੋ ਕਰਦੇ ਆ ਹੁਣ ਕੰਮ। ਹਾਂਜੀ, ਮੰਮੀ ਜੀ ਹੁਣ ਡੈਡੀ ਦੇ ਇੱਥੇ ਪਰਨਾ ਕਰਵਾਉਂਦੇ ਪਏ ਨੇ ਤੇ ਹੋ ਗਏ ਅਸੀਂ ਰੈਡੀ। ਰੈਡੀ ਤਾਂ ਕੀ ਹੋਣਾ, ਗੁਰਦੁਆਰੇ ਜਾਂਦੇ ਪਏ ਅਸੀਂ।
ਰੈਡੀ ਹੋ ਗਏ ਨਾਲੇ ਤੁਸੀਂ? ਆਹੋ, ਮੱਥਾ ਮਾਰਨਾ ਰਹਿ ਤੁਹਾਡੇ ਨਾਲ।
ਕੀ ਕੀ ਕੀਤਾ ਅਸੀਂ ਨੇ?
ਕੀ ਕੀਤਾ ਤੁਸੀਂ? ਆਏ ਵੀ ਗਏ ਨਹੀਂ, ਤੁਹਾਡੀ ਮਾਂ ਕਰਦੀ ਹੁੰਦੀ ਬਾਂ ਬਾਂ, ਹੋਰ ਕੀ।
ਕੀ ਮੇਰੀ ਮਾਂ? ਮੰਮੀ, ਤੁਸੀਂ ਕੀ ਕੀਤਾ ਹੈ?
ਮੈਂ ਤਾਂ ਕੁਛ ਨਹੀਂ ਕੀਤਾ ਐਵੇਂ।
ਐਵੇਂ ਹੀ ਡੈਡੀ ਬਾਹ ਬਾਹ ਕਰਦੇ ਰਹਿੰਦੇ ਨੇ ਕੁਛ ਵੀ।
ਲਓ ਜੀ, ਬੱਚਿਆਂ ਦਾ ਰੈਡੀ ਹੋ ਗਿਆ, ਰੈਡੀ, ਠੀਕ ਹੈ। ਇੱਧਰ ਵੀ ਰੈਡੀ ਹੈ। ਚਲੋ ਚੱਲੀਏ ਹੁਣ। ਨਵਦੀਪ ਆ ਜਾ, ਕਿੱਥੇ ਚੱਲੀ ਅੰਦਰ? ਚਲੋ, ਕਿੱਥੇ ਜਾਂਦੇ ਪਏ ਆ?
ਗੁਰਦੁਆਰੇ।
ਦੱਸਿਆ ਨਹੀਂ, ਅਸੀਂ ਚੱਲੇ ਹਾਂ, ਅੱਜ ਮੱਸਿਆ ਨਾ, ਅਸੀਂ ਚੱਲੇ ਗੁੰਮਟ ਸਰ ਗੁਰਦੁਆਰੇ।
ਗੁਰਦੁਆਰੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ।
ਨਵਦੀਪ ਨੇ ਦੱਸਿਆ ਹਾਂ।
ਹੈ, ਦੱਸਿਆ ਸੀ? ਅੱਛਾ, ਮੈਨੂੰ ਲੱਗਿਆ ਮੈਂ ਕਿਤੇ ਐਵੇਂ ਬਣਾਉਂਦੇ ਬਣਾਉਂਦੇ ਰਹਿ ਗਏ। ਚਲੋ ਜੀ, ਚੱਲਦੇ ਹਾਂ, ਵਾਹਿਗੁਰੂ ਦੇ ਦਰਸ਼ਨ ਕਰਾਈਏ ਜੀ। ਹਾਂਜੀ, ਮੈਂ ਨ- ਮਨਪ੍ਰੀਤ ਨੂੰ ਤੇ ਨਵਦੀਪ ਨੂੰ ਲੈ ਆਇਆ ਸੀ, ਹੁਣ ਜਾ ਕੇ ਹਰਮਨ ਨੂੰ ਲੈ ਕੇ ਆਣਾ। ਤੁਸੀਂ ਚੱਲੋ। ਹਾਂ, ਇੱਥੋਂ ਗੁਰਦੁਆਰਾ ਉਹ ਸਾਹਮਣੇ ਦਿਖਦਾ ਹੈ, ਨੇੜੇ ਹੈ, ਗਲੀ ਹੈ ਗੁਰਦੁਆਰੇ ਦੀ, ਉਹ ਗੁਰਦੁਆਰਾ ਹੈ ਜੀ। ਚਲੋ, ਵਾਹਿਗੁਰੂ ਮਿਹਰਾਂ ਕਰੇ ਜੀ। ਮੈਂ ਲਿਆ ਕੇ ਹਰਮਨ ਨੂੰ ਲੈ ਕੇ ਆਣਾ ਤੇ ਇਹ ਪਹੁੰਚਣ। ਹਾਂ, ਆਪਾਂ ਆ ਗਏ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਖੇ ਬੇਟਾ,
ਤਕਰੀਬਨ ਇੱਕ ਸੌ ਪੱਚੀ ਸਾਲ ਦੀ ਆਰਬਲਾ ਉਹਨਾਂ ਦੀ ਹੋਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੋਂ ਤਕਰੀਬਨ ਬਾਰਾਂ ਸਾਲ ਦੇ ਸਨ।
ਇਹ ਸਮਾਨ ਲੱਗ ਰਿਹਾ। ਇਹ ਮੇਰੇ ਫੁੱਫੜ ਜੀ ਨੇ ਫੁੱਲ ਲਾਏ ਹੋਏ ਨੇ, ਕਿੰਨੇ ਸੋਹਣੇ ਫੁੱਲ ਨੇ। ਹੋ ਗਿਆ ਸ਼ਾਮ ਦਾ, ਰਾਤ ਦਾ ਟਾਈਮ, ਰਾਤ ਦੇ ਖਾਣੇ ਦੀ ਹੋ ਰਹੀ ਹੈ ਤਿਆਰੀ। ਠੀਕ ਹੈ, ਕੀ ਬਣਾਇਆ ਉਹ?
ਅੱਜ ਸਵੇਰੇ ਤਾਂ ਕੁਝ ਬਣਾਇਆ ਹੀ ਨਹੀਂ ਸੀ।
ਅੱਜ ਫਿਰ ਗੁਰਦੁਆਰੇ ਚਲੇ ਗਏ ਸੀ ਨਾ?
ਅਸੀਂ ਗੁਰਦੁਆਰੇ ਗਏ ਸੀ, ਲੰਗਰ ਖਾ ਕੇ ਆਏ ਸੀ ਸਾਰਾ ਦਿਨ।
ਹਾਂ
ਡਿਊਟੀ ਲੱਗੀ ਤੇ ਹੁਣ ਬਣਾ ਕੇ
ਹਾਂ, ਹਾਂ ਸੱਚ ਯਾਦ ਆ ਗਿਆ ਮੈਨੂੰ, ਕੀ ਆ ਤੋਰੀਆਂ ਹਨਾ, ਤੋਰੀਆਂ ਤੇ ਆਟਾ ਗੁੰਨਿਆ ਜਾ ਰਿਹਾ।
ਹਾਂ,
ਚਲੋ ਬਣਾਓ ਰੋਟੀਆਂ। ਲੰਗਰ ਖਾ ਕੇ ਆਏ ਸੀ ਨਾ, ਆਨੰਦ ਆ ਗਿਆ ਸੱਚੀ।
ਆਨੰਦ ਤਾਂ ਆਉਣਾ ਹੀ ਸੀ।
ਸਿਲੰਡਰ ਜਿਹੜਾ ਪਹਿਲਾਂ ਲੱਗਿਆ ਹੋਇਆ ਸੀ ਉਹ ਹੋ ਗਿਆ ਖਤਮ, ਤੇ ਹੁਣ ਸਿਲੰਡਰ ਹੋਰ ਪਿਆ ਸੀ ਉਹ ਲਾਇਆ। ਠੀਕ ਹੈ। ਵੈਸੇ ਤਾਂ ਤੈਨੂੰ ਗੁੱਸਾ ਆਈ ਜਾਂਦਾ ਸੀ ਹਨਾ ਵੀ ਇਹ ਬੰਦ ਕਿਉਂ ਹੋਈ ਜਾਂਦਾ?
ਕਿਵੇਂ? ਹੋਰ ਕੀ
ਚੱਲ ਕੀ ਰੱਖਿਆ ਹੋਇਆ ਥੱਲੇ, ਗੱਤਾ ਹੈਗੇ?
ਗੱਤਾ ਹੈ, ਉਹ ਨਿਸ਼ਾਨ ਚ ਬਣ ਜਾਂਦੇ ਨੇ,
ਅੱਛਾ ਚਲੋ ਬਸ ਠੀਕ ਹੈ, ਰੱਖਿਆ ਤਾਂ ਗਿਆ, ਹੋਰ ਕੀ ਕਰਨਾ ਉਹਨਾਂ ਦਾ। ਇਹ ਕੀ ਸੀ? ਹੋ
ਸਾਹ ਚੜ ਜਾਂਦੇ ਨੇ।
ਹੂੰ ਕਿੰਨਾ ਟਾਈਮ ਹੋਰ ਆ?
ਬਸ ਬਣਦੀਆਂ ਪਈਆਂ ਨੇ।
ਅੱਛਾ ਭੁੱਖ ਲੱਗੀ ਆ।
ਖਾਵੇਂਗਾ ਕਿੰਨੇ ਵਜੇ? ਦਸ ਵਜੇ ਆ ਕੇ ਤਾਂ ਤੂੰ ਰੋਟੀ ਖਾਣਾ ਹੀ।
ਨਾ ਮੈਂ ਰੋਟੀ ਖਾ ਕੇ ਜਾਵਾਂਗਾ, ਰੋਟੀ ਖਾ ਕੇ ਜਾਵਾਂਗਾ।
ਰਹਿਣ ਦੇ, ਚੱਲ ਠੀਕ ਹੈ।
ਹਾਂ ਰੋਟੀ ਪਹਿਲਾਂ ਖਾਣੀ ਆ, ਸਬਜ਼ੀ ਹੋ ਗਈ ਹੈਂ।
ਹਾਂ, ਦਸ ਵਜੇ ਆਂਦਾ ਹੈਗਾ, ਦਸ ਵਜੇ ਆਣਾ ਹੀ ਤੂੰ।
ਕਿਨੂੰ ਮੈਨੂੰ ਦੱਸੀ ਨਹੀਂ ਹੈ?
ਹੋਰ ਤੈਨੂੰ ਕਿਉਂ?
ਅੱਛਾ ਯਾਰ ਮੈਨੂੰ ਪਤਾ ਹੀ ਨਹੀਂ ਗਾ।
ਮੈਂ ਗਾਇਸ ਵੀ ਨਾਲ ਗੱਲ ਕਰੀ ਜਾਂਦੀ। ਗਾਇਸ ਰਾਤੀ ਦਸ ਵਜੇ ਆਉਂਦੇ ਨੇ।
ਅੱਛਾ ਯਾਰ ਇਹ ਜਿਹੜੇ ਗੱਲਾਂ ਹੋ ਗਈਆਂ।
ਹਾਂ, ਚਾਹੇ ਘਰੇ ਰਵਣ ਚਾਹੇ ਕੰਮ ਤੇ ਜਾਵਣ, ਇਹਨਾਂ ਇਹਨਾਂ ਦਾ ਰੂਟੀਨ ਹੀ ਹੋਈ ਹੈ ਦਸ ਸਾਢੇ ਦਸ।
ਫਿਰ ਉੱਥੇ ਬਹਿ ਕੇ ਦੋਸਤਾਂ 'ਚ ਬਹਿ ਕੇ ਯਾਰ ਵਧੀਆ ਲੱਗਦਾ। ਤੋਰੀਆਂ ਦੀ ਸਬਜ਼ੀ। ਹੋਰ ਕੋਈ ਸ਼ਿਕਾਇਤ?
ਨਾ ਸ਼ਿਕਾਇਤ
ਬਸ ਇੰਨੀ ਕੋਈ ਬਸ। ਬੱਲੇ ਕੀ ਬਾਤ ਹੈ।
ਡੈਡੀ ਤੁਸੀਂ ਤਾਂ ਇੱਥੇ ਹੀ ਸ਼ੁਰੂ ਹੋ ਗਏ ਖਾਣਾ, ਇੰਨੀ ਛੇਤੀ ਰੋਟੀ ਖਾਂਦੇ ਪਏ ਹੋ ਤੁਸੀਂ ਅੱਜ?
ਮੈਂ ਮੈਂ ਇੱਥੇ ਹੀ ਖਾਵਾਂ ਅੱਜ।
ਕਿਉਂ ਆ ਛੇਤੀ?
ਕੱਲ ਅੱਜ ਇਹਨੂੰ ਜਾਣ ਜ਼ਿਆਦਾ
ਕਿੱਧਰ? ਨਾ ਨਾ ਜਾਣਾ ਹੈ।
ਅੱਛਾ ਵੀ ਆ ਕੇ ਆ ਕੇ ਆ ਕੇ ਫਿਰ ਤੁਸੀਂ ਖਾਂਦੇ ਨਹੀਂ, ਲੇਟ ਲੇਟ ਖਾਂਦੇ ਹੋ, ਗਿਆਰਾਂ ਬਾਰਾਂ ਵਜੇ ਰੋਟੀ ਵੀ।
ਗਰਮਾ ਗਰਮ ਰੋਟੀ, ਨਜ਼ਾਰਾ ਆ ਜਾਏਗਾ, ਠੰਡਾ ਠੰਡਾ ਪਾਣੀ।
ਤੇ ਨਾਲ ਕੀ ਨਹੀਂ ਸਬਜ਼ੀ? ਸਬਜ਼ੀ ਪੁੱਛਦੀ ਪਈ ਆ, ਪਾਣੀ ਨਹੀਂ ਪੁੱਛਦੀ ਵੀ।
ਕੀ ਸਬਜੀ? ਮੈਂ ਦੱਸਤਾ ਜੀ ਪਹਿਲਾਂ, ਤੋਰੀਆਂ ਦੀ ਹੈ।
ਆ, ਤੋਰੀਆਂ ਦੀ ਨਹੀਂ।
ਹਾਂ।
ਹੁਣ ਇੱਥੇ ਚੱਲ ਰਿਹਾ ਰਾਤ ਦਾ ਡਿਨਰ ਪੌਣੇ ਅੱਠ ਵਜੇ। ਅੱਜ ਮੰਮੀ ਛੇਤੀ ਡਿਨਰ ਕਰਨ ਲੱਗ ਗਏ ਰਾਤ ਦਾ, ਕਿਉਂ?
ਕਿਉਂਕਿ ਦਵਾਈ ਲੈਣੀ।
ਡਿਨਰ ਰਾਤ ਦਾ ਹੀ ਹੁੰਦਾ, ਸਵੇਰ ਦਾ ਲੰਚ ਤੇ ਬ੍ਰੇਕਫਾਸਟ ਦੁਪਹਿਰ ਨੂੰ।
ਠੀਕ ਹੈ, ਅੱਜ ਫਿਰ ਸੈਰ ਕਰਨ ਚੱਲੋਗੇ? ਠੀਕ ਹੈ, ਠੰਡੀ ਹਵਾ ਵੀ ਖਾਣੀ ਚਾਹੀਦੀ ਹੈ ਜੀ। ਹੁਣ ਅਸੀਂ ਗਏ ਸੀ ਸੈਰ ਕਰਨ ਤੇ ਅਸੀਂ ਆ ਗਏ ਸੈਰ ਕਰਕੇ। ਮੈਂ ਬਾਹਰ ਤਾਂ ਬਣਾਇਆ ਨਹੀਂ ਕਿਉਂਕਿ ਬਹੁਤ ਜ਼ਿਆਦਾ ਹਨੇਰਾ ਹੋਇਆ ਵੈਸੇ ਨਾ ਲਾਈਟਾਂ ਜਗਦੀਆਂ ਪਈਆਂ ਸੀ। ਵੈਸੇ ਬਾਹਰ ਠੰਡੀ ਠੰਡੀ ਹਵਾ ਚੱਲਦੀ ਪਈ ਹੈ। ਆਹ ਵਾਲਾ ਬੰਦਾ ਤਾਂ ਆਇਆ ਹੀ ਨਹੀਂ, ਕਿਉਂ ਨਹੀਂ ਆਏ?
ਮੰਮੀ ਨੇ ਕਿਹਾ ਸੀ ਮੈਨੂੰ ਘਰੇ ਰਹਿਣ ਨੂੰ।
ਕਿਉਂ? ਤੂੰ ਆ ਸਕਦਾ ਸੀ, ਥੋੜੀ ਦੇਰ ਸੈਰ ਕਰਕੇ ਆਈ ਤੇ ਨਾਲ ਸਾਈਕਲਿੰਗ ਵੀ ਨਹੀਂ ਕਰ।
ਉਹ ਦੁੱਧ ਦੇਖਣਾ ਸੀ।
ਹਾਈ ਗਾਇਸ, ਆਪਣਾ ਹੁਣ ਸੌਣ ਦਾ ਹੋ ਗਿਆ ਟਾਈਮ ਆਪਣਾ, ਤੇ ਇਸ ਵਲੋਗ ਨੂੰ ਹੁਣ ਆਪਾਂ ਐਂਡ ਕਰਦੇ ਹਾਂ। ਤੇ ਵਲੋਗ ਨੂੰ ਐਡਿਟ ਵੀ ਕਰਨਾ ਹੁੰਦਾ, ਉੱਤੇ ਵੀ ਟਾਈਮ ਲੱਗ ਜਾਂਦਾ। ਆਪਾਂ ਸੇਬ ਕੱਟ ਰੱਖੇ ਨੇ,
ਆ ਮੇਰੇ ਦੋਵਾਂ ਦੰਦ ਟੁੱਟਣ ਵਾਲਾ।
ਸੇਬ ਖਾਵਾਂਗੇ ਤੇ ਨਾਲੇ ਦੱਸਿਓ ਰਾਤ ਨੂੰ ਸੌਂਦੇ ਟਾਈਮ ਸੇਬ ਖਾਣੇ ਸਹੀ ਨੇ ਜਾਂ ਨਹੀਂ।
ਇਧਰ ਹੀ ਮੇਰਾ ਦੰਦ ਟੁੱਟਣ ਵਾਲਾ, ਇੱਥੋਂ ਵੀ ਮੇਰਾ।
ਹੈਂ? ਕਿੰਦਾ ਟੁੱਟਣ ਵਾਲਾ ਹੈ?
ਹੋਰ ਕਿਆ ਦਿਖਾਉਂਦੀ ਵੀ? ਮੇਰਾ ਹੀ ਦਿਖਾਉਂਦੀ ਵੀ ਆ ਮੈਂ।
ਅੱਛਾ, ਮੈਂ ਕਹਿੰਦੇ ਕੁਛ ਹੋਰ ਕਹਿੰਦੀ ਵੀ ਹੈ, ਦੰਦ ਟੁੱਟਣ ਵਾਲਾ ਹੈ। ਠੀਕ ਹੈ, ਚਲੋ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਤੁਹਾਨੂੰ ਵਲੋਗ ਪਸੰਦ ਆਇਆ ਹੋਵੇਗਾ। ਪਸੰਦ ਆਇਆ ਤਾਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।